Rampura Phul ਵਿਖੇ ਸੀਸ ਮਾਰ ਕਾਲਜ ਤੋਂ ਲੈ ਕੇ ਚਾਰ ਨੰਬਰ ਲਾ ਲਈਏ, ਚਾਰ ਨੰਬਰ ਪੁਲ ਤੋਂ ਲੈ ਕੇ ਸੀਸ ਮਾਰ ਕਾਲਜ ਤੱਕ ਸੜਕ ਦਾ ਕੰਮ ਆ ਜਿਹੜਾ ਸ਼ੁਰੂ ਹੋ ਚੁੱਕਿਆ, ਸਾਫ਼ ਸਫਾਈ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਇਹ ਸੜਕ ਕਿੱਥੋਂ, ਮਤਲਬ ਇਹ ਤਾਂ ਬਣੂਗੀ ਬਣੂਗੀ ਚਾਰ ਨੰਬਰ ਪੁਲ ਤੋਂ ਲੈ ਕੇ ਆਪਾਂ ਕਹਿ ਦਈਏ ਅੱਗੇ ਤਾਂ ਸ਼ਾਇਦ ਚਾਰ ਨੰਬਰ ਪੁਲ ਦੇ ਜਦੋਂ ਆਪਾਂ ਟੱਪਦੇ ਹਾਂ ਅੱਗੇ ਤਾਂ ਉੱਥੇ ਪੱਥਰ ਪੁੱਥਰ ਲੱਗੇ ਹੋਏ ਨੇ, ਲੋਕ ਟਾਇਲ ਲੱਗੀ ਹੋਈ ਹੈ, ਸ਼ਾਇਦ ਉੱਥੇ ਇਹ ਲੁੱਕ ਨਾ ਪਵੇ, ਉਸ ਤੋਂ ਅੱਗੇ ਸਟਾਰਟਿੰਗ ਹੋਊਗੀ ਜਿੱਥੇ ਲੋਕ ਟਾਇਲ ਖਤਮ ਹੁੰਦੀ ਹੈ। ਬਾਕੀ ਤੁਸੀਂ ਆਪਦੇ ਵਿਚਾਰ ਸਾਂਝੇ ਜ਼ਰੂਰ ਕਰਿਆ ਕਰੋ ਸਾਡੇ ਨਾਲ, ਕਮੈਂਟ ਦੇ ਵਿੱਚ ਆਪਦੇ ਵਿਚਾਰ ਜ਼ਰੂਰ ਸਾਂਝੇ ਕਰੋ। ਬਾਕੀ ਆਹ ਦਿਖਾ ਰਹੇ ਹਾਂ ਵਿੱਚ ਆਹ ਟੋਟੇ ਨੇ ਜਿਹੜੇ ਥੋੜ੍ਹੇ ਜਿਹੇ ਛੱਡੇ ਗਏ ਨੇ। ਇਸ ਦੇ ਲਈ ਜਦੋਂ ਅਸੀਂ ਠੇਕੇਦਾਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨੇ ਕਿਹਾ ਕਿ ਬਈ ਜਿਹੜੇ ਮੋਟੇ ਅਸੀਂ ਗੱਡੇ ਨੇ ਜ਼ਿਆਦਾ, ਉਹ ਅਸੀਂ ਪੱਥਰਾਂ ਦੇ ਨਾਲ ਵਧੀਆ ਕਰਕੇ, ਮਾਰਬਲ ਦੇ ਨਾਲ ਕਰਕੇ ਉੱਪਰ ਮੋਟੀ ਪਰਤ ਵਧੀਆ ਬਣਾ ਰਹੇ ਹਾਂ। ਜਿਹੜੇ ਵਿਚਾਲੇ ਅਸੀਂ ਟੋਟੇ ਛੱਡੇ ਹੋਏ ਨੇ ਉਹ ਪ੍ਰੀਮਿਕਸ ਪਿੱਛੇ ਗੱਡੀਆਂ ਆਉਣ ਵਾਲੀਆਂ ਨੇ, ਕਿ ਉਹਦੇ ਨਾਲ ਇਹ ਸਾਰਾ ਕਵਰ ਅਪ ਕੀਤਾ ਜਾਊਗਾ, ਅਪ ਡਾਊਨ ਨਹੀਂ ਰਹਿਣਾ ਥੋੜ੍ਹਾ ਮੋਟਾ, ਕਿ ਸੜਕ ਬਿਲਕੁਲ ਸਮੂਥਲੀ ਵਧੀਆ ਬਣਾਈ ਜਾਊਗੀ। ਬਾਕੀ ਦੇਖਦੇ ਹਾਂ, ਬਾਕੀ ਤੁਹਾਡੇ ਆਪਦੇ ਕੀ ਵਿਚਾਰ, ਅਸੀਂ ਫਿਰ ਕਹਿੰਦੇ ਹਾਂ ਜ਼ਰੂਰ ਦੱਸਿਆ ਕਰੋ। ਔਰ ਵਿੱਚ ਲੋਕ ਸ਼ਾਇਦ ਇਹ ਵੀ ਵਿੱਚ ਗੱਲਾਂ ਕਰ ਰਹੇ ਸੀ ਕਿ ਜਿਹੜੇ ਸੀਵਰੇਜ ਨੇ ਉਹ ਸੀਵਰੇਜ ਨੂੰ ਓਪਨ ਕਰਨ ਦਾ ਤਰੀਕਾ ਜਿਹੜਾ ਉਹ ਰੱਖਿਆ ਜਾਊਗਾ ਕਿ ਉਹ ਸੀਵਰੇਜ ਵੀ ਬਿਲਕੁਲ ਬੰਦ ਕਰ ਦਿੱਤੇ ਜਾਣਗੇ। ਕਿਸੇ ਕੱਲ੍ਹ ਨੂੰ ਅਗਰ ਕੋਈ ਦਿੱਕਤ ਆਉਂਦੀ ਹੈ ਤਾਂ ਸੀਵਰੇਜ ਖੋਲ੍ਹਣ ਦੀ ਲੋੜ ਪੈਂਦੀ ਹੈ ਤਾਂ ਉਹ ਸੜਕ ਸਾਰੀ ਭੰਨਣੀ ਪਊਗੀ, ਉਹ ਫਿਰ ਸੜਕ ਉੱਥੋਂ ਟੁੱਟਣੀ ਹੈ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਜਿਵੇਂ ਹੁਣ ਇਹ ਸੀਵਰੇਜ ਹੈ ਤਾਂ ਹੁਣ ਲੁੱਕ ਇਹਦੇ ਉੱਤੇ ਪਊਗੀ ਜਾਂ ਇਹ ਏਰੀਆ ਉਨਾ ਕੁ ਛੱਡ ਦੇਣਗੇ ਕਿ ਕੱਲ੍ਹ ਨੂੰ ਅਗਰ ਸੀਵਰੇਜ ਖੋਲ੍ਹਣ ਦੀ ਲੋੜ ਪੈਂਦੀ ਵੀ ਹੈ ਤਾਂ ਸੜਕ ਪੁੱਟਣ ਦੀ ਲੋੜ ਨਾ ਪਵੇ ਫਿਰ, ਜਿਹਦੇ ਨਾਲ ਉਹ ਸੜਕ ਜਦੋਂ ਇੱਕ ਵਾਰ ਕਿਤੇ ਪਾਸੇ ਟੁੱਟ ਗਈ ਉਹ ਅੱਗੇ ਫਿਰ ਟੁੱਟਦੀ ਜਾਂਦੀ ਹੈ ਸਾਰੀ। ਬਾਕੀ ਸੜਕ ਦਾ ਕੰਮ ਆ ਜਿਹੜਾ ਚੱਲ ਚੁੱਕਿਆ। ਔਰ ਕਿਹੜੇ ਕਿਹੜੇ ਵਾਰਡਾਂ ਦੇ ਵਿੱਚ ਜਾਂ ਗਲੀਆਂ ਦੇ ਵਿੱਚ ਜਿੱਥੇ ਗਲੀਆਂ ਵੀ ਬਣਨ ਵਾਲੀਆਂ ਨੇ ਵਧੀਆ, ਉਹ ਦੱਸੋ ਜ਼ਰੂਰ। ਔਰ ਦੂਜੇ ਪਾਸੇ ਸੜਕਾਂ ਜਿੱਥੇ ਟੁੱਟੀਆਂ ਹੋਈਆਂ ਨੇ ਉਹ ਤਕਰੀਬਨ ਇਸ ਵੇਲੇ ਤਾਂ ਜੇ ਗੱਲ ਕਰੀਏ ਰਾਮਪੁਰਾ ਫੂਲ ਦੇ ਹਰ ਇੱਕ ਗਲੀ, ਹਰ ਇੱਕ ਸੜਕ ਆ ਜਿਹੜੀ ਉਹ ਸਾਰੀ ਟੁੱਟੀ ਹੋਈ ਹੈ। ਇਹ ਮਤਲਬ ਹੋਇਆ ਕਿ ਚਾਰ ਕੁ ਸਾਲਾਂ ਬਾਅਦ ਕੰਮ ਦਿਖਣੇ ਜਿਹੜੇ ਸ਼ੁਰੂ ਹੁੰਦੇ ਨੇ, ਕਿਉਂ ਵੋਟਾਂ ਦਾ ਸਿਲਸਿਲਾ ਸ਼ੁਰੂ ਹੋਣ ਲੱਗ ਜਾਂਦਾ ਹੈ, ਦੋ ਤਿੰਨ ਮਹੀਨੇ ਰਹਿ ਗਏ, ਉਸ ਤੋਂ ਬਾਅਦ ਚੱਲਣ ਲੱਗ ਜੂਗਾ ਕੰਮ। ਅੱਜ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਇਹ ਸਿਸਟਮ ਸਾਰਾ ਉਹ ਚਾਰ ਲੋਕ ਟਾਇਲ ਲੱਗੀ ਵੀ ਉਹਨਾਂ ਤੱਕ, ਇੱਥੋਂ ਇਹ ਸਾਰਾ ਸਟਾਰਟ ਹੋਊਗਾ, ਇੱਥੇ ਪ੍ਰੀਮਿਕਸ ਪਊਗੀ, ਉਹ ਅਸੀਂ ਸ਼ਾਮ ਨੂੰ ਦੇਖਾਂਗੇ ਦੁਬਾਰਾ ਜਾ ਕੇ, ਫਿਰ ਅਪਡੇਟ ਆ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਸੜਕ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਸਾਰੀ ਬਣੂਗੀ ਉਹ ਵੀ ਚੀਜ਼ ਤੁਹਾਡੇ ਨਾਲ ਅੱਗੇ ਅੱਗੇ ਜਿਵੇਂ ਜਿਵੇਂ ਸੜਕਾਂ ਦਾ ਕੰਮ ਹੁੰਦਾ ਜਾਊਗਾ ਜਾਂ ਕਿਸੇ ਗਲੀਆਂ ਦਾ ਕੰਮ ਹੁੰਦਾ ਜਾਊਗਾ ਜੋ ਧਿਆਨ 'ਚ ਆਈ ਜਾਣਗੀਆਂ ਅਤੇ ਉਹ ਸਾਰੀਆਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਤੁਹਾਡੇ ਸਪੋਰਟ ਦੀ ਜ਼ਰੂਰਤ ਹੈ ਔਰ ਤੁਹਾਡੇ ਕਮੈਂਟ ਸਾਨੂੰ ਆਪਦੇ ਵਿਚਾਰ ਤੁਸੀਂ ਜ਼ਰੂਰ ਦੱਸਿਆ ਕਰੋ।